ਤੇ ਉਹੀ ਗੱਡੀ ਹੈ ਜੀ ਜਿਹਦੀ ਵੀਡੀਓ ਬਣੀ ਸੀਗੀ ਇਹਦੇ ਉੱਪਰ ਬਹੁਤ ਜ਼ਿਆਦਾ ਗੱत्ता ਲੱਦਿਆ ਉੱਚੀ ਲੱਦ ਦੇ ਵਿੱਚ ਤੇ ਉੱਪਰ ਕਾਲਾ ਮੋਮ ਜਮਾ ਲਪੇਟਿਆ ਇਹ ਉਹੀ ਗੱਡੀ ਹੈ ਜਿਹੜੀ ਪ੍ਰੇਮ ਪ੍ਰੇਮਗੜ੍ਹ ਮਹੱਲੇ ਤੋਂ ਉਪਰੋਂ ਕਵਾੜ ਦੇ ਵਿੱਚੋਂ ਉਹਨਾਂ ਨੇ ਗੱੱਥਾ ਲੱਦਿਆ ਸੀਗਾ ਇਹ ਗੱਡੀ ਜਿਹੜੀ ਅਸੀਂ ਫੜ ਲਈ ਹੈ ਇਹਦੇ ਆ ਪਲੀ ਸ਼੍ਰੀਮਾਨ ਜੀ ਕਾਗਜ਼ ਲਿਆਓ ਇਹਨਾਂ ਦੀ ਜੈ ਹਿੰਦ ਮੈਂ ਤੁਹਾਡਾ ਆਪਣਾ ਸ਼ੁਭਾਸ਼ ਭਗਤ ਇੰਚਾਰਜ ਸਿਟੀ ਟ੍ਰੈਫਿਕ ਸ਼ਹਿਰਪੁਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇੱਕ ਗੱਡੀ ਸੀਗੀ ਜਿਹਦੇ ਉੱਪਰ ਗੱत्ता ਲੱਦਿਆ ਸੀਗਾ ਤੇ ਬਹੁਤ ਓਵਰਲੋਡ ਸੀਗੀ ਉਹਦੇ ਉੱਪਰ ਕੋਈ ਰੱਸੀ ਨਹੀਂ ਪਾਈ ਇਹਨਾਂ ਨੇ ਕੋਈ ਮਜ਼ਬੂਤ ਪਾਈ ਤੇ ਉੱਪਰ ਓਵਰਹਾਈਟ ਸੀਗੀ ਤੇ ਜਿਹਦੇ ਉੱਪਰ ਇਹਨਾਂ ਨੇ ਕਾਲੇ ਰੰਗ ਦਾ ਮੁੰਮ ਜਮਾ ਪਾਇਆ ਸੀਗਾ ਉਹ ਸ਼ਹਿਰ ਦੇ ਵਿੱਚ ਹੀ ਕਿਸੇ ਨੇ ਵੀਡੀਓ ਬਣਾ ਕੇ ਇਹਨਾਂ ਦੀ ਤੇ ਪੱਤਰਕਾਰ ਸਾਡੇ ਵੀਰ ਕਿਸੇ ਨੂੰ ਪਾਈ ਉਹ ਵੀਡੀਓ ਜਦੋਂ ਚੱਲੀ ਜਦੋਂ ਵੀਡੀਓ ਮੇਰੇ ਕੋਲ ਪਹੁੰਚੀ ਆ ਅਸੀਂ ਉਹ ਗੱਡੀ ਜਿਹੜੀ ਐ ਆਪਣੀ ਟੀਮ ਨੂੰ ਜਿਹੜੀ ਸਾਡੀ 20 ਟੀਮ ਹੈ ਟ੍ਰੈਫਿਕ ਪੁਲਿਸ ਦੀ ਉਹਦੀ ਡਿਊਟੀ ਲਾ ਕੇ ਗੱਡੀ ਆਪਾਂ ਜਿਹੜੀ ਸੀ ਉਹ ਰਿਕਵਰ ਕਰ ਲਈ ਹੈ ਗੱਡੀ ਸਾਡੇ ਕੋਲ ਆ ਗਈ ਹੈ ਗੱਡੀ ਦਾ ਜੋ ਟ੍ਰੈਫਿਕ ਰੂਲਾਂ ਮੁਤਾਬਕ ਬਣਦਾ ਚਲਾਨ ਉਹ ਕੀਤਾ ਜਾਵੇਗਾ ਇਹਦੇ ਨਾਲ ਨਾਲ ਮੈਂ ਸਾਰੇ ਜਿਹੜੇ ਕਾਰੋਬਾਰੀ ਵੀਰ ਹੈ ਜਿਸ ਤਰ੍ਹਾਂ ਕੋਈ ਕੁਆੜ ਦਾ ਕੰਮ ਕਰਦਾ ਹੈ ਜਾਂ ਕੋਈ ਮਿੱਟੀ ਦਾ ਕੰਮ ਕਰਦਾ ਹੈ ਜਾਂ ਕੋਈ ਰੇਤਾ ਦਾ ਕੰਮ ਕਰਦਾ ਹੈ ਉਹਨਾਂ ਸਾਰੇ ਨੂੰ ਅਪੀਲ ਹੈ ਜ਼ੋਰ ਜੋਰ ਅਪੀਲ ਹੈ ਕਿ ਕੋਈ ਵੀ ਵਿਅਕਤੀ ਜਿਹੜਾ ਇਨੀ ਓਵਰ ਹਾਈਟ ਕਰਕੇ ਜਿਹੜੀ ਹੈ ਗੱਡੀ ਨਾ ਚਲਾਵੇ ਤਾਂ ਜੋ ਸ਼ਹਿਰ ਦੇ ਵਿੱਚ ਕੋਈ ਅਨਸਕਾਮੀ ਘਟਨਾ ਨਾ ਵਾਪਰ ਸਕੇ ਇਸ ਕਰਕੇ ਇਹਦਾ ਜੋ ਐਕਸ਼ਨ ਹੈ ਉਹ ਅਸੀਂ ਲੈ ਲਿਆ ਤੇ ਜਿਹੜੇ ਵੀਰਾਂ ਨੇ ਸਾਡੇ ਤੱਕ ਇਹ ਵੀਡੀਓ ਪਹੁੰਚਾਈ ਹੈ ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਆ ਕਿ ਉਹ ਪੁਲਿਸ ਨੂੰ ਕਿੰਨਾ ਪਿਆਰ ਕਰਦੇ ਆ ਉਹ ਕਿੰਨਾ ਚਾਹੁੰਦੇ ਆ ਕਿ ਸਾਡੇ ਸ਼ਹਿਰ ਦੇ ਵਿੱਚ ਕੋਈ ਅਜਿਹੀ ਜਿਹੜੀ ਅਨਸਕਾਮੀ ਘਟਨਾ ਨਾ ਵਾਪਰੇ ਤੁਸੀਂ ਸਾਨੂੰ ਵੀਡੀਓ ਪਾਈ ਹੈ ਅਸੀਂ ਤੁਹਾਡੇ ਉਸ ਵੀਡੀਓ ਤੇ ਐਕਸ਼ਨ ਲਿਆ ਤੇ ਕੰਮ ਕੀਤਾ ਜਿਹੜੀ ਸਾਡੀ ਟੀਮ ਸਾਨੂੰ ਵੀਡੀਓ ਬਣਾ ਬਣਾ ਕੇ ਚਾਰ ਚਾਰ ਵਿਅਕਤੀਆਂ ਦੀ ਬੈਠੇ ਬੈਠਿਆਂ ਦੀ ਮੋਟਰਸਾਈਕਲਾਂ ਤੇ ਪਾਉਂਦੇ ਆ ਜਾਂ ਹੂਟਰਾਂ 'ਤੇ ਪਾਉਂਦੇ ਆ ਜਾਂ ਹੋਰ ਕੋਈ ਅਸਤਰਾਂ ਦੀ ਵੀਡੀਓ ਪਾਉਂਦੇ ਆ ਜਿਹੜੇ ਲੋਕ ਟ੍ਰੈਫਿਕ ਦੀ ਵਾਇਲੇਸ਼ਨ ਕਰ ਰਹੇ ਆ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਆ ਅਸੀਂ ਉਹਨਾਂ ਨੂੰ ਪੂਰ ਜੀ ਅਪੀਲ ਕਰਦੇ ਆ ਕਿ ਪਲੀਜ਼ ਤੁਸੀਂ ਇਦਾਂ ਹੀ ਸਾਨੂੰ ਵੀਡੀਓ ਬਣਾ ਕੇ ਪਾਉਂਦੇ ਰਹੋ ਤਾਂ ਜੋ ਸ਼ਹਿਰ ਦੇ ਵਿੱਚ ਜੋ ਇਸ ਤਰ੍ਹਾਂ ਦੀ ਟ੍ਰੈਪ ਕਰੂ ਲੋਮੀ ਵਾਇਲੇਸ਼ਨ ਹੋਣ ਰਹੀ ਹੈ ਇਹਨਾਂ ਦੀ ਜਿਹੜੀ ਹੈ ਜਿਹੜੀ ਰੋਕਥਮ ਵਾਸਤੇ ਸਖਤ ਐਕਸ਼ਨ ਜਿਹੜਾ ਲੈ ਜਾਣ ਇਹਨਾਂ ਦਾ ਗਿਫਟ ਜਿਹੜਾ ਹੈ ਇਹ ਤਿਆਰ ਹੈ ਇਹਨਾਂ ਨੂੰ ਦੇ ਰਹੇ ਆ ਥੈਂਕ ਯੂ